International Sikh youth federation ਖਾੜਕੂ ਜਥੇਬੰਦੀ ਦੇ ਨਾਲ ਸੰਬੰਧ ਰੱਖਣ ਦੇ ਦੋਸ਼ ਦੇ ਹੇਠ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਛੇ ਨੌਜਵਾਨਾਂ ਨੂੰ ਇੱਕ ਔਰਤ ਸਮੇਤ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਦੇ ਵੱਲੋਂ ਅਦਾਲਤ ਤੋਂ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦਾ ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੇ ਵੱਲੋਂ ਪੇਸ਼ ਹੋਏ ਵਕੀਲ ਜਸ਼ਨਦੀਪ ਸਿੰਘ ਸੰਧੂ ਅਤੇ ਸੀ ਐਸ ਬਾਵਾ ਨੇ ਪੁਲਿਸ ਦੇ ਵੱਲੋਂ ਹੋਰ ਪੁਲਿਸ ਰਿਮਾਂਡ ਮੰਗਣ ਤੇ ਜੱਜ ਸਾਹਿਬਾਨ ਨੂੰ ਦੱਸਿਆ ਕਿ ਪੁਲਿਸ ਨੇ ਤੀਹ ਮਈ ਤੋਂ ਲਗਾਤਾਰ ਅੱਜ ਤੱਕ ਰਿਮਾਂਡ ਹਾਸਲ ਕੀਤਾ, ਜਿਸ ਤੇ ਅਦਾਲਤ ਨੇ ਫੈਸਲਾ ਲੈਂਦਿਆਂ ਪੰਜ ਦਿਨ ਦੀ ਬਜਾਏ ਇੱਕ ਦਿਨ ਦਾ ਹੀ ਪੁਲਿਸ ਰਿਮਾਂਡ ਦਿੱਤਾ ਹੈ।
ਅੱਜ ਇਹਨਾਂ ਨੇ ਪੇਸ਼ ਕੀਤਾ ਸੀਗਾ ਸਾਰੇ ਜਣਿਆਂ ਨੂੰ। ਪਹਿਲਾਂ ਪਿਛਲੀ ਡੇਟ ਦੇ ਉੱਤੇ ਇਹਨਾਂ ਨੇ ਆਖਿਆ ਸੀ ਅਸੀਂ ਫੇਸਬੁੱਕ ਅਕਾਊਂਟ ਖੋਲ੍ਹਣੇ ਆ, ਤੇ ਅੱਜ ਵੀ ਇਹਨਾਂ ਨੇ ਉਹੀ ਗੱਲ ਸੇਮ ਦੁਬਾਰਾ ਤੋਂ ਰੱਖੀ ਹੈ ਵੀ ਅਸੀਂ ਫੇਸਬੁੱਕ ਅਕਾਊਂਟ ਖੋਲ੍ਹਣੇ ਆ, ਤੇ ਨਾਲ ਇਹਨਾਂ ਦੇ ਹੋਰ ਅੱਜ ਨਵੀਂ ਚੀਜ਼ ਆਖੀ, ਇਹਨਾਂ ਦੇ ਹੋਰ ਸਾਥੀਆਂ ਨੂੰ ਅਸੀਂ ਫੜਨਾ ਵੀ ਬਾਕੀ ਹੋਰ ਕਿਹੜੇ ਆ, ਤੇ ਜਿਹੜਾ ਇਹਦੇ ਅੰਦਰ ਇਨਵੈਸਟੀਗੇਸ਼ਨ ਆ ਵੱਡੀਆਂ ਏਜੰਸੀਆਂ ਕਰ ਰਹੀਆਂ, ਇਸ ਕਰਕੇ ਸਾਨੂੰ ਰਿਮਾਂਡ ਦਿੱਤਾ ਜਾਵੇ। ਇਹਨਾਂ ਨੇ ਪੰਜ ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਜੱਜ ਸਾਹਿਬ ਨੇ ਰਿਮਾਂਡ ਜਿਹੜਾ ਹੈਗਾ ਪੰਜ ਦੀ ਬਜਾਏ ਕੱਲ੍ਹ ਤੱਕ ਦਾ ਦਿੱਤਾ ਹੈਗਾ। ਹੁਣ ਕੱਲ੍ਹ ਨੂੰ ਦੁਬਾਰਾ ਤੋਂ ਇਹਨਾਂ ਨੂੰ ਪੇਸ਼ ਕਰਨਾ। ਸਾਡੀ ਤਹਿਰੀਰ ਇਹ ਸੀਗੀ ਇਹਨਾਂ ਦੇ ਅੱਗੇ ਵੀ ਇਹ ਰਿਮਾਂਡ ਦੀ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ, ਵੀ ਪਿਛਲੇ ਬਾਰਾਂ ਤੋਂ ਚੌਦਾਂ ਦਿਨਾਂ ਤੋਂ ਇਹ ਕਸਟਡੀ ਦੇ ਵਿੱਚ ਹੈ, ਕੋਈ ਫਰਦਰ ਰਿਕਵਰੀ ਨਹੀਂ ਹੋਈ ਇਹਨਾਂ ਤੋਂ, ਵੀ ਨਵਾਂ ਵੈਪਨ ਕੋਈ ਰਿਕਵਰਡ ਨਹੀਂਗਾ, ਕੋਈ ਨਵੀਂ ਅਰੈਸਟ ਨਹੀਂ ਹੋਈਗੀ, ਵੀ ਇਸ ਕਰਕੇ ਇਹਨਾਂ ਨੂੰ ਕਿਸ ਲਿੰਕ ਦੇ ਆਧਾਰ ਤੇ ਕਿਹੜੀ ਚੀਜ਼ ਦੇ ਲਈ ਇਹ ਪੁਲਿਸ ਰਿਮਾਂਡ ਮੰਗ ਰਹੇ ਹੈ, ਜਦੋਂ ਕਿ ਫੇਸਬੁੱਕ ਹੈ ਜੋ ਉਹ ਆਲਰੇਡੀ ਮੋਬਾਈਲ ਫੋਨ ਸਭ ਕੁਝ ਇਹਨਾਂ ਦੀ ਕਸਟਡੀ 'ਚ ਨੇ, ਉਹਨੂੰ ਇਹ ਕਦੋਂ ਵੀ ਖੋਲ ਕੇ ਤੇ ਇਹ ਚੈੱਕ ਕਰ ਸਕਦੇ ਆ। ਤੇ ਹਾਲਾਂਕਿ ਮੈਨੂੰ ਇੱਕ ਜੋ ਇਹਨਾਂ ਦੇ ਰਿਸ਼ਤੇਦਾਰ ਸੀਗੇ ਉਹਨਾਂ ਦੇ ਕੋਲੇ ਮੋਬਾਈਲ ਸ਼ੋਅ ਕਰ ਰਹੇ ਸੀਗੇ ਮੈਨੂੰ, ਉਹਦੇ ਮੁਤਾਬਕ ਇਕੱਤੀ ਤਰੀਕ ਨੂੰ, ਜੋ ਤੀਹ ਤਰੀਕ ਨੂੰ ਅਰੈਸਟ ਪੈ ਪੈ ਜਾਂਦੀ ਹੈ, ਇਕੱਤੀ ਤੱਕ ਤਾਂ ਉਹਨਾਂ ਦਾ ਮੋਬਾਈਲ ਐਕਟਿਵ ਸੀਗਾ ਰਾਤ ਨੂੰ। ਇੱਥੋਂ ਹੀ ਕਲੀਅਰ ਹੋ ਜਾਂਦਾ ਵੀ ਇਹਦੀ ਵੀ ਸਾਰਾ ਕੁਝ ਇਹਨਾਂ ਨੇ ਓਪਨ ਕਰਕੇ ਖੋਲ ਖੋਲ ਕੇ ਸਾਰਾ ਕੁਝ ਚੈੱਕ ਕਰ ਚੁੱਕੇ ਹੈ। ਇਹ ਸਿਰਫ ਦਿਖਾਵੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਦੇਖੋ ਜੀ, ਇਹਦੇ ਵਿੱਚ ਏਜੰਸੀਜ਼ ਨੇ ਪਹਿਲਾਂ ਜਿਹੜੇ ਮੁੰਡੇ ਅਰੈਸਟ ਕਰੇ ਆ, ਇਹਨਾਂ ਨੂੰ ਬੜਾ ਕੋਸ਼ਿਸ਼ ਕਰੀ ਹੈ ਮੌੜ ਮੰਡੀ ਤੇ ਗਗਨੇਜਾ ਨਾਲ ਜੋੜਨ ਦੀ, ਬਟ ਉਹਦੇ ਵਿੱਚ ਇਹ ਸਕਸੀਡ ਨਹੀਂ ਹੋ ਸਕੇ। ਸੋ ਆਪਣੀ ਨਾਕਾਮੀ ਛੁਪਾਉਣ ਦੇ ਮਾਰੇ ਕਦੇ ਇਹ ਅਸਾਲਟਾਂ ਦੀ ਗੱਲ ਕਰਦੇ ਆ, ਕਦੇ ਫੇਸਬੁੱਕ ਅਕਾਊਂਟ ਦੀ ਗੱਲ ਕਰਦੇ ਆ ਕਿ ਉਹਨਾਂ ਦੇ ਅਕਾਊਂਟ ਜਿਹੜੇ ਹੈਗੇ ਟੈਲੀ ਕਰਨੇ ਆ ਅਸੀਂ। ਸਿਰਫ ਉਹ ਨਾ ਜੋੜਨ ਕਰਕੇ ਹੀ ਕਿਸੇ ਹੋਰ ਪਾਸੇ ਕਲੱਬ ਨਹੀਂ ਹੋ ਰਹੇ, ਇਸ ਕਰਕੇ ਵਾਰ-ਵਾਰ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ, ਜਿਹੜਾ ਕਿ ਫਾਰਮੈਲਿਟੀ ਲੱਗਦਾ ਹੈ, ਕਿਉਂਕਿ ਇੰਪਰੂਵਮੈਂਟ ਉਨੱਤੀ ਤੀਹ ਤੋਂ ਬਾਅਦ ਕੋਈ ਕੇਸ ਦੇ ਵਿੱਚ ਇੰਪਰੂਵਮੈਂਟ ਨਹੀਂ ਹੋਈ। ਜੋ ਇਹਨਾਂ ਕੋਲ ਰਿਕਵਰੀ ਸ਼ੋਅ ਕਰ ਰਹੇ ਹੈ ਉਹ ਉਨੱਤੀ ਤੀਹ ਦੀਆਂ, ਉਸ ਤੋਂ ਬਾਅਦ ਕੋਈ ਕੇਸ ਦੇ ਵਿੱਚ ਇੰਪਰੂਵਮੈਂਟ ਹੁਣ ਤੱਕ ਹੋਈ ਨਹੀਂ। ਇਸ ਕਰਕੇ ਮੇਰਾ ਤਾਂ ਇਹ ਮੰਨਣਾ ਹੈ ਕਿ ਬਿਲਕੁਲ ਨਜਾਇਜ਼ ਹੋ ਰਿਹਾ ਹੈ, ਰਿਮਾਂਡ ਦੀ ਕੋਈ ਲੋੜ ਨਹੀਂ ਸੀ ਅੱਜ।
ਚੰਡੀਗੜ੍ਹ ਤੋਂ ਮੇਜਰ ਸਿੰਘ ਦੀ ਰਿਪੋਰਟ, Pehredar ਟੀਵੀ।